ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਵਹਿੜਾਂ ਨਵਾਂ ਹਾਣ, ਫੁੱਲ ਚੰਗੀਆਂ। ਕੋਈ ਕਹਿਣ ਵਾਲੀ ਗੱਲ ਨਹੀਂ ਹੋਊਗੀ ਕਿ ਕਈ ਤਾਂ ਬੁੱਢੀ ਗਾਂ ਹੁੰਦੀ ਆ ਤੇ ਅਗਲਾ ਕਹਿੰਦਾ ਬਈ ਦੂਜਾ ਸੂਆ, ਹਰੇਕ ਦੇ ਮੂੰਹ ਤੇ ਹੀ ਚੜਿਆ ਦੂਜਾ ਸੂਆ। ਪਰ ਚਾਰ ਵਹਿੜਾਂ ਤਾਂ ਨਵਾਂ ਹਾਣ ਵਹਿੜਾਂ ਜਮਾਂ, ਪਹਿਲਣਾ ਦੂਜਣਾ, ਫੁੱਲ ਚੰਗੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਚੰਗੇ ਦੁੱਧ ਵਾਲੀਆਂ। ਭਾਅ ਹੋਣਗੇ ਜਮਾਂ ਛੋਟੇ ਛੋਟੇ, ਜਮਾਂ ਜਾਇਜ਼ ਭਾਅ। ਕਿਸੇ ਨੇ ਘਰੇ ਦੁੱਧ ਪੀਣ ਨੂੰ ਵਹਿੜਾਂ ਲੈਣੀਆਂ ਜਾਂ ਡੈਰੀ ਦੁੱਧ ਪਾਉਣ ਨੂੰ ਵਹਿੜਾਂ ਲੈਣੀਆਂ, ਜਮਾਂ ਜਾਇਜ਼ ਭਾਅ ਦੀਆਂ ਵਹਿੜਾਂ ਪੰਜ ਆ। ਤਿੰਨ ਆ ਖੜੀਆਂ, ਇੱਕ ਜਰਸੀ ਅੰਦਰ ਖੜੀ ਤੇ ਇੱਕ ਆ ਖੜੀ। ਪੰਜ ਜਾਨਵਰ ਆ, ਜਮਾਂ ਜਾਇਜ਼ ਭਾਅ, ਭਾਵੇਂ ਵੀਹ ਪਿੰਡ ਗੇੜਾ ਦੇ ਲਓ, ਨਹੀਂ ਮਿਲਣੀਆਂ। ਜਮਾਂ ਜਾਇਜ਼ ਭਾਅ ਦੀਆਂ ਪੰਜ ਵਹਿੜਾਂ, ਇਨਫੋਰਮੇਸ਼ਨ ਲੈ ਦੇਣਾ, ਕੱਲਾ ਕੱਲਾ ਨਾਗ ਤੋਰ ਤੋਰ ਵਿਖਾ ਦਿਆਂਗੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
Phone number?
Phone number ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਇੱਕ ਵਾਰੀ ਫੇਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਪੰਜ ਜਾਨਵਰ ਆ?
ਹਾਂ, ਪੰਜ ਆ ਵੀਰੇ।
ਕਿਹੜੇ ਪਾਸੋਂ ਲੱਗੀ ਏ?
ਜਿੱਥੋਂ ਮੈਂ ਇਹ ਤੋਂ ਹੀ ਲੱਗ।
ਚਲੋ, ਅਮਰੀਕਨ ਦਾ ਦੱਸੋ।
ਇਹ ਵੀਰੇ ਯਾਰ ਦਿਨ ਲੈਂਦੀ ਆ ਹਫਤਾ।
ਹੂੰ।
ਤੇ ਇਹ ਜੀ ਤੋਂ ਲਈ ਆ, ਅਗਲਾ ਤਾਂ ਕਹਿ ਦਿੰਦਾ ਯਾਰ ਬਾਈ ਤੇ ਜੋ ਆ, ਪਰ ਆਪਾਂ ਨੇ ਕਹਿੰਦੇ ਅਠਾਰਾਂ ਉੱਨੀ ਮੰਨ ਕੇ ਜਿਹੜਾ ਮਰਜ਼ੀ ਲੈ ਜੀ, ਇੰਨਾ ਹੀ ਆਪਾਂ ਲਈ। ਠੀਕ ਆ।
ਦਿਨ ਕਿੰਨੇ ਲੈ ਜੂ?
ਦਿਨ ਯਾਰ ਵੀਰੇ ਹਫਤਾ।
ਕੱਢ ਬਾਹਰ ਨੂੰ। ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਸੀ ਨਾ ਕਿ ਜਮਾਂ ਜਾਇਜ਼ ਭਾਅ ਹੋਣਗੇ। ਗੱਲ ਵੀਰ ਦੀ ਵੀ ਸਹੀ ਆ, ਵੇਚਣ ਵਾਲਾ ਅਗਲਾ ਹਰੇਕ ਹੀ ਕਹਿੰਦਾ ਵੱਡੀ ਵੈੜ ਬਈ ਬਾਈ ਦਿਓ, ਤੇਈ ਦਿਓ। ਬਾਈ ਕਹਿੰਦਾ ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਬਾਕੀ ਫੁੱਲ ਵੱਡੀ ਵੈੜ ਆ।
ਵੀ ਚਾਹੀਦਾ
ਹਾਂ, ਹੋ ਸਕਦਾ ਬਾਈ ਤੇਈ ਪਿਆ ਜੇ ਬਾਈ ਕਹਿੰਦਾ ਇੰਨਾ ਦੁੱਧ, ਪਰ ਆਪਾਂ ਬਾਈ ਕਹਿੰਦਾ ਵੱਧ ਵੁੱਧ ਨਹੀਂ ਕਹਿੰਦੇ ਹੁੰਦੇ, ਆਪਾਂ ਤਾਂ ਅਠਾਰਾਂ ਉੱਨੀ ਕਹਿ ਕੇ ਦੇਵਾਂਗੇ। ਵੈੜ ਪਿਆਊ ਦੁੱਧ ਬਾਈ ਤੇਈ ਲੀਟਰ ਹੀ, ਕਿਉਂਕਿ ਕੁਆਲਿਟੀ ਵਾਲੀ ਵੱਛੀ ਆ, ਬਰੀਡ ਵਾਲੀ। ਜੇ ਅਮਰੀਕਨ ਨਾਲ ਦੁੱਧ ਦੇਵੇ ਸਿਆਲਾਂ 'ਚ, ਫੇਰ ਤਾਂ ਦੇਸੀ ਵੈੜ ਨੇ ਤਾਂ ਕਿੱਧਰੋਂ ਦੇਣਾ। ਫੁੱਲ ਚੰਗੀ ਵੱਛੀ ਆ, ਆ ਵੇਖ ਸਕਦੇ ਜਮਾਂ ਸਿਹਤ ਮਾਰਦੀ ਆ, ਜੇ ਮਖਿਆਲ ਮਾਰਦੀ ਆ, ਹਫਤੇ ਦੀ ਕੱਚੀ ਆ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਯਾਰ ਮੁੱਲ ਤਾਂ ਹੋਰ ਕਿਸੇ ਕੋਲੇ ਤਾਂ ਹੁੰਦੀ, ਤੈਨੂੰ ਹੀ ਪਤਾ ਹਨਾ, ਰੈਕ ਹੀ ਕਰਦਾ।
ਦੋਵੇਂ ਕਰਦੇ। ਕਿੰਨੇ ਦੀ?
ਪਝੱਤਰ ਦੀ ਕਹਿਣਾ, ਆਪਾਂ ਛਿਆਹਠ ਦੀ ਦੇਣੀ ਆ।
ਲਓ ਜੀ, ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਤਾਂ ਅਗਲੇ ਨੇ ਪਝੱਤਰ ਦੀ ਆਵਾਜ਼ ਦੇਣੀ ਸੀ, ਦੁੱਧ ਵੀ ਪੱਚੀ ਕਿਲੋ ਕਹਿ ਦੇਣਾ ਸੀ, ਪਰ ਦੁੱਧ ਦੁੱਧ ਦਾ ਵੀਰ ਝੂਠ ਨਹੀਂ ਮਾਰਦਾ। ਅਠਾਰਾਂ ਉੱਨੀ ਮੰਨ ਕੇ ਲਈ ਆ, ਪਿਆਊ ਬਾਈ ਕਹਿੰਦਾ ਬਾਈ ਤੇਈ ਕਿਲੋ ਦੇ ਦੇਣੀ ਆਪਾਂ ਛਿਆਹਠ ਹਜ਼ਾਰ ਦੀ।
ਛਿਆਹਠ ਦੀ।
ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਫਿੱਟ ਫਿੱਟ। ਇਦਾਂ ਦੇ ਹਵਾਨੇ ਨੂੰ ਦੋਸਤੋ ਮਸਟੈਰਸ ਬਹੁਤ ਘੱਟ ਹੁੰਦੀ ਆ, ਨਹੀਂ ਆਮ ਹੀ ਕੋਈ ਥਾਣ ਸੁੱਜ ਗਿਆ ਜਾਂ ਸਾਈਡ ਜੀ ਚੱਕ ਗਈ, ਪਰ ਇਹ ਫਿੱਟ ਫਿੱਟ ਲੇਵੇ ਵਾਲੀ ਨੂੰ ਭਾਵੇਂ ਦਸ ਸੂਏ ਦੁੱਧ ਪੀ ਲਓ, ਇਹਦਾ ਹਵਾਨਾ ਹਾਂ ਇਦਾਂ ਹੀ ਰਹੂ, ਫਿਟਿੰਗ ਵਾਲਾ, ਕੰਪੈਕਟ ਅੱਡਰ ਦੀ ਆ, ਮੋਟਾ ਮੋਟਾ ਥਾਣ ਆ। ਬਾਕੀ ਮੇਨ ਗੱਲ ਆ, ਵੈੜ ਵੱਡੀ ਆ, ਫੁੱਲ ਵੱਡੇ ਕੱਦ ਵਾਲੀ ਆ, ਬਾਕੀ ਚਮਕ ਦਮਕ ਵਾਲੀ ਆ। ਵੀਰ ਹੁਣੀ ਨਵਾਉਂਦੇ ਨਵਾਉਂਦੇ ਤਾਂ ਹੈ ਨਹੀਂ, ਜੇ ਇਹੀ ਕਿਤੇ ਸ਼ੈਂਪੂ ਸ਼ੈਂਪੂ ਮਾਰਿਆ ਹੋਵੇ ਤੇ ਸ਼ੀਸ਼ੇ ਵਾਂਗੂ ਚਮਕੇ।
ਤੇ ਜਦੋਂ ਸ਼ੀਸ਼ੇ ਵਾਂਗੂ ਚਮਕੇ ਤੇ ਫਿਰ ਇਹਨਾਂ ਨੇ ਮੁੱਲ ਵੀ ਦਸ ਹਜ਼ਾਰ ਵਧਾ ਦੇਣਾ, ਤੇ ਦਸ ਹਜ਼ਾਰ ਨਵਾਈ ਪਿੱਛੇ ਕਾਹਤੋਂ ਲਾਉਣਾ?
ਗੱਲ ਆ ਤੇਰੀ ਨਵਾਈ।
ਉਹ ਤੁਸੀਂ ਦੋ ਟਾਈਮ ਸ਼ੈਂਪੂ ਦੀਆਂ ਪੁੜੀਆਂ ਆਪ ਮਾਰ ਲਿਓ ਤੇ ਪਝੱਤਰ ਅੱਸੀ ਹਜ਼ਾਰ ਮੁੱਲ ਆਉਣਾ ਸੀ ਜੇ ਸ਼ੈਂਪੂ ਸ਼ੈਂਪੂ ਮਾਰਨ ਵਾਲੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ। ਪਰ ਚੀਜ਼ ਚੀਜ਼ ਦਾ ਮੁੱਲ ਆ, ਸ਼ੈਂਪੂ ਤੁਸੀਂ ਆਪ ਮਾਰ ਲਿਓ, ਪਰ ਵਹਿੜ ਫੁੱਲ ਚੰਗੀ ਆ। ਦੋ ਨੰਬਰ ਤੇ ਆ ਜਾਓ।
ਦੋ ਨੰਬਰ ਵੀਰੇ ਪਹਿਲਾ ਸੂਆ ਸੂੰਦੀ ਹੈ, ਇਹ ਤਾਂ ਤਿਆਰੀਆਂ 'ਚ ਹੀ ਅੱਜ ਨਾ ਕੱਲ੍ਹ ਨੂੰ।
ਹੂੰ
ਇਹ ਦੁੱਧ ਯਾਰ ਵੀਰੇ ਅਗਲਾ ਤਾਂ ਕਹਿ ਦਿੰਦਾ ਵੀ ਪਹਿਲੇ ਸੂਏ ਅਠਾਰਾਂ ਦੇਊਗੀ ਸਤਾਰਾਂ, ਪੰਦਰਾਂ ਕਿਲੋ ਮੰਨ ਕੇ ਲੈ ਜੇ, ਭਾਅ ਵੀ ਪੰਦਰਾਂ ਕਿਲੋ ਵਾਲਾ ਹੀ ਸੰਤਾਲੀ ਦੀ ਦੇਵਾਂਗੇ ਆਪਾਂ।
ਲਓ ਜੀ, ਇਹੋ ਜਿਹਾ ਵਪਾਰੀ ਵੇਖਣਾ ਕਿਤੇ ਜਿਹੜਾ ਦੁੱਧ ਚਾਰ ਕਿਲੋ ਘੱਟ ਹੀ ਦੱਸਦਾ।
ਨਹੀਂ ਸਹੀ ਗੱਲ ਆ।
ਨਹੀਂ ਆਮ ਤਾਂ ਵੱਧ ਦੱਸਦੇ ਹੁੰਦੇ ਆ, ਬੁੱਢੀ ਗਾਂ ਨੂੰ ਦੂਜਾ ਸੂਆ ਕਹਿੰਦੇ ਹੁੰਦੇ ਆ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ, ਅਗਲਾ ਹਰੇਕ ਹੀ ਪਹਿਲਣ ਥੱਲੇ ਅਠਾਰਾਂ ਉੱਨੀ ਕਹਿ ਦਿੰਦਾ, ਤੇ ਬਾਈ ਕਹਿੰਦਾ ਆਪਾਂ ਪੰਦਰਾਂ ਕਹਿ ਕੇ ਦੇਵਾਂਗੇ, ਤੇ ਦੇਊ ਵੀ ਮੱਝ ਵਰਗਾ। ਤੇ ਦੇ ਦੇਣੀ ਕਿੰਨੇ ਦੀ ਇਹ?
ਸੰਤਾਲੀ ਦੀ ਵੀਰੇ, ਹੋਰ ਕਿਸੇ ਕੋਲੇ ਹੁੰਦੀ ਤੈਨੂੰ ਹੀ ਪਤਾ, ਅਗਲਾ ਕਹਿੰਦਾ ਸੌ ਰੁਪਈਆ ਛੋੜ ਕਰਾਂਗੇ ਪਚਵੰਜਾ ਚੋਂ, ਐਂ ਕਹਿ ਦਿੰਦਾ।
ਸੰਤਾਲੀ ਦੀ। ਹਾਂ, ਇਹ ਵੀ ਗੱਲ ਸਹੀ ਆ।
ਆਪਾਂ ਯਾਰ ਛੋੜ ਵੀ ਖੁੱਲੀ ਡੁੱਲੀ ਕਰਾਂਗੇ ਸੰਤਾਲੀ ਚੋਂ।
ਛੋੜ ਵੀ ਬਾਈ ਕਹਿੰਦਾ ਆਪਾਂ ਖੁੱਲੀ ਕਰਾਂਗੇ, ਤੇ ਅਗਲੇ ਨੇ ਅਠਾਰਾਂ ਉੱਨੀ ਕਿਲੋ ਦੁੱਧ ਕਹਿ ਕੇ ਪਚਵੰਜਾ ਮੁੱਲ ਕਰ ਦੇਣਾ ਸੀ, ਪਰ ਬਾਈ ਕਹਿੰਦਾ ਆਪਾਂ ਪੰਦਰਾਂ ਕਹਿ ਕੇ ਦੇਵਾਂਗੇ। ਪੰਦਰਾਂ ਏਡੀ ਵੈੜ ਨੂੰ ਕੋਈ ਬਾਹਲਾ ਨਹੀਂ, ਖੁੱਲਾ ਪਿਆ ਜੂ, ਅਮਰੀਕਨ ਜਿੱਡਾ ਹੀ ਕਰਦਾ ਇਹਦਾ, ਪਹਿਲਣ ਵੱਛੀ ਆ। ਤੇ ਛੋੜ ਵੀ ਬਾਈ ਕਹਿੰਦਾ ਖੁੱਲੇ ਦਿਲ ਨਾਲ ਕਰੂ ਸੰਤਾਲੀ ਚੋਂ, ਆ ਜਾਓ ਬੇਫਿਕਰ ਹੋ ਕੇ। ਨਾਲੇ ਮੱਝ ਵਰਗਾ ਦੁੱਧ ਆਊ, ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਚਾਰ ਹੀ ਥਾਣ ਇਹ ਤੇ ਆ ਜਾ ਅਮਰੀਕਨ ਡੱਬੀ ਤੇ।
ਇਹ ਵੀਰੇ ਛੇ ਦੰਦ ਦਾ ਮੂੰਹ ਪੱਕਾ ਛੇ ਦੰਦ ਦਾ, ਇੱਕ ਤਾਂ ਹੁੰਦਾ ਕਹੇਗਾ ਤਾਂ ਵਿਖਾ ਵੀ ਦਿੰਦੇ ਆਪਾਂ
ਹੂੰ
ਦੇ।
ਠੀਕ ਆ, ਸਾਈਡਾਂ ਵਾਲੀ ਖੜੀ ਆ।
ਹਾਂ ਇਹ ਪਹਿਲਾ ਹੀ ਸੂਆ ਇਹ ਆ ਵੱਛੀ।
ਹੂੰ
ਇਹ ਵੀ ਯਾਰ ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਇੱਥੇ ਦੇ ਦੇਵੇ ਵਾਧੂ ਆ।
ਜੇ ਲੋਕੀ ਤਾਂ ਇਹੋ ਜਿਹੀਆਂ ਅਮਰੀਕਨ ਕੁਆਲਿਟੀ ਵਾਲੀਆਂ ਦਾ ਵੀਹ ਕਿਲੋ ਕਹਿੰਦੇ ਆ।
ਹਾਂ ਕਹਿਣ ਨੂੰ ਵੀਰੇ ਯਾਰ ਮੈਂ ਬਾਈ ਕਹਿ ਦਿੰਦਾ, ਪਰ ਅਗਲਾ ਇੱਥੇ ਆ ਜਾਊਗਾ ਗੱਡੀ ਤੇ ਲੈ ਕੇ ਕਹੂਗਾ ਚਵਾ ਹਨਾ।
ਹਾਂ ਹੂੰ ਸਹੀ ਗੱਲ ਆ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਯਾਰ ਇਹ ਹਫ਼ਤਾ ਆਰਾਮ ਨਾਲ ਹੀ ਲੈ ਜੂ, ਦਸ ਦਿਨ ਤਾਂ ਸ਼ਹਿਤ ਹੀ ਇਹ ਆਉਂਦਾ ਇਹਦੇ
ਲਓ ਜੀ ਆ ਗਈ ਸਹਿਤ ਹੀ ਬਾਈ ਕਹਿੰਦਾ ਇਹ ਮਾਰਦੀ ਆ ਗਈ ਨਾ ਗੱਲ। ਨਹੀਂ ਬਰੀਡ ਵਾਲੀ ਬੱਚੀ ਦਾ ਅਗਲਾ ਵੀਹ ਕਿਲੋ ਕਹਿੰਦਾ, ਬਾਈ ਕਹਿੰਦਾ ਇਹਦਾ ਵੀ ਤੁਸੀਂ ਪੰਦਰਾਂ ਹੀ ਮੰਨੋ, ਹੋ ਸਕਦਾ ਤੁਹਾਡੇ ਘਰੇ ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ, ਤੁਸੀਂ ਘੱਟ ਮੰਨ ਕੇ ਆਇਓ। ਹਾਂ ਦੁੱਧ ਅੱਗੇ ਸੇਵਾ ਦਾ ਇਹ ਵੀ ਗੱਲ ਆ, ਜੇ ਅਗਲਾ ਸੁੱਕੀ ਤੂੜੀ ਪਾਈ ਗਿਆ ਜਾਂ ਗੰਢਾਂ ਜੀਆਂ ਬਾਈ ਨੇ ਤਾਂ ਠੰਡ ਰੋਕਣ ਨੂੰ ਲਾਈਆਂ, ਤੇ ਕੋਈ ਇਹ ਖੁਰਨੀ ਚ ਕੁਤਰ ਕੁਤਰ ਪਾਈ ਜਾਵੇ ਤੇ ਫੇਰ ਤਾਂ ਉਹ ਜਿਹਾ ਦੁੱਧ ਦੇਣਾ। ਇਹ ਹਾਂ ਸਤਾਰਾਂ ਅਠਾਰਾਂ ਕਿਲੋ ਕੋਈ ਬਾਹਲਾ ਦੁੱਧ ਨਹੀਂ, ਪਲੂਣ ਵੱਛੀ ਆ, ਹੈ ਬਰੀਡ ਵਾਲੀ ਆ। ਸੁਬਾਹ ਤਿੰਨ ਚਾਰ ਕਿਲੋ ਫੀਡ ਪੈ ਜੇ, ਨਾਰਮਲ ਫੀਡ ਆ, ਫਾਰਮ ਵਾਲੇ ਤਾਂ ਦਸ ਦਸ ਕਿਲੋ ਫੀਡ ਪਾਉਂਦੇ ਆ, ਤੇ ਤਿੰਨ ਚਾਰ ਕਿਲੋ ਸੁਬਾਹ ਪੈ ਜੇ, ਤਿੰਨ ਚਾਰ ਕਿਲੋ ਸ਼ਾਮ ਨੂੰ ਪੈ ਜੇ, ਤੇ ਦੁੱਧ ਦੀ ਬਾਲਟੀ ਸੁਬਾਹ ਸ਼ਾਮ ਭਰ ਦਿਆ ਕਰਨੀ ਇਹਨੇ। ਹਫਤੇ ਦੀ ਕੱਚੀ ਆ ਇਹ, ਬਰੀਡ ਬਰੂਡ ਫੁੱਲ ਹੀ ਆ, ਬੋਦੀ ਵਾਲੀ ਵੱਛੀ ਆ, ਛੋਟਾ ਛੋਟਾ ਕਾਨਾ ਪਾਨ ਦੇ ਪੱਤੇ ਵਰਗਾ, ਕੱਦ ਵੱਡਾ ਹੀ ਆ।
ਆਰਾਮ ਨਾਲ ਵੀਰੇ।
ਪਹਿਲੀਆਂ ਤਿੰਨਾਂ ਵੈੜਾਂ ਦੀ ਸੇਮ ਹੀ ਹਾਈਟ ਆ। ਬਾਕੀ ਵਲ ਢਿੱਲਾਂ ਪਈਆਂ ਬਹੁਤ, ਹਜੇ ਹਫਤਾ ਲੈ ਜਾਣਾ। ਕਿੰਨੇ ਦੀ ਦੋਵੇਂ ਮੁੱਲ?
ਇਹ ਵੀਰੇ ਪਚਵੰਜਾ ਦੀ ਦੇ ਦਿਆਂਗੇ, ਹੋਰ ਕਿਸੇ ਕੋਲੇ ਹੁੰਦੀ ਤੈਨੂੰ ਹੀ ਪਤਾ ਬਾਹਠ ਚੋਂ ਸੌ ਰੁਪਈਆ ਛੋੜ ਹੀ ਕਹਿੰਦੇ ਹੁੰਦੇ ਆ।
ਹਾਂ ਦੋਸਤ ਇਹ ਵੀ ਗੱਲ ਆ, ਮੁੱਲ ਬਾਹਠ ਕਰਕੇ ਦੁੱਧ ਵੀਹ ਕਿਲੋ ਕਹਿ ਦੇਣਾ ਸੀ, ਤੇ ਅਗਲਾ ਕਹਿੰਦਾ ਵੀਹ ਕਿਲੋ ਵਾਲੀ ਇੰਨੇ ਦੀ ਆਉਂਦੀ ਹੁੰਦੀ ਆ, ਪਰ ਦੁੱਧ ਤਾਂ ਪੰਜ ਕਿਲੋ ਊਂ ਹੀ ਵਧਾਇਆ ਹੁੰਦਾ। ਪਰ ਬਾਈ ਕਹਿੰਦਾ ਆਪਾਂ ਪੰਦਰਾਂ ਕਿਲੋ ਦੁੱਧ ਕਹਿ ਕੇ ਦੇਵਾਂਗੇ, ਗਾਰੰਟੀ ਆ ਦੁੱਧ ਸਤਾਰਾਂ ਅਠਾਰਾਂ ਪਿਆਊ, ਕਿਉਂਕਿ ਬਰੀਡ ਵਾਲੀ ਵੱਛੀ ਆ।
ਦੇ ਦੇਣੀ ਪਚਵੰਜਾ ਦੀ। ਔਸਰ ਵੱਛੀ ਲਓਗੇ ਨਾ ਅਮਰੀਕਨ ਬਰੀਡ ਵਾਲੀ, ਐਡੀ ਖੀਰੀ ਪੰਤਾਲੀ ਹਜ਼ਾਰ ਦੀ ਆਉਂਦੀ ਆ। ਔਸਰ ਵੈੜ ਐਡੇ ਐਡਾ ਕੱਦ ਹੋਵੇ ਪੰਤਾਲੀ ਹਜ਼ਾਰ ਦੀ ਆਉਂਦੀ ਆ। ਤੇ ਉਹਨੇ ਪਤਾ ਨਹੀਂ ਖਣੀ ਪਹਿਲੀ ਹੀਟ ਤੇ ਟੀਕਾ ਲੈ ਕੇ ਗੱਭਣ ਰਹਿ ਜਾਣਾ, ਖਣੀ ਦੋ ਗੇੜ ਖਾ ਵੀ ਸਕਦੀ ਹੈ, ਖਣੀ ਕਈ ਤਾਂ ਸਾਲ ਸਾਲ ਵੀ ਪੱਠੇ ਪਵਾ ਦਿੰਦੀਆਂ। ਇਹਦਾ ਦਸ ਹਜ਼ਾਰ ਵੱਧ ਆ ਫੰਡਰ ਨਾਲੋਂ, ਪਤਾ ਤਾਂ ਹੈਗਾ ਗੱਭਣ ਹਫ਼ਤੇ ਨੂੰ ਸੂ ਪੈਣਾ। ਤੇ ਵਧੀਆ ਫੀਡ ਪਾਉਂਗੇ ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਪਿਆ ਦੇਣਾ, ਘੱਟ ਤੋਂ ਘੱਟ ਪੰਦਰਾਂ ਕਿਲੋ ਦੁੱਧ ਕਿਹਾ ਬਾਈ ਨੇ, ਪਰ ਇੰਨੀ ਬਰੀਡ ਵਾਲੀ ਵੱਛੀ ਨੂੰ ਅਠਾਰਾਂ ਉੱਨੀ ਕਿਲੋ ਦੁੱਧ ਬਾਹਲਾ ਨਹੀਂ, ਨਾਰਮਲ ਸੇਵਾ ਤੇ ਪਿਆ ਜੂਗੀ। ਛੇ ਦੰਦ ਹੈ, ਮੋਟਾ ਮੋਟਾ ਥਣ ਆ, ਕੋਈ ਚੁੰਡੀ ਜਿਹੀ ਵਾਲਾ ਥਣ ਨਹੀਂ, ਨਿੱਕਾ ਜਿਹਾ ਉਂਗਲ ਦੇ ਫੁੱਲ ਜਿਹੇ ਵਰਗਾ ਥਣ ਨਹੀਂ, ਮੋਟਾ ਮੋਟਾ ਥਣ ਆ। ਪਲੂਣ ਵੱਛੀ ਛੇ ਦੰਦ ਛਿੱਗੀ, ਪਚਵੰਜਾ ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ। ਫਾਰਮ ਚੋਂ ਲੈਣੀ ਹੋਵੇ ਲੱਖ ਦੀ ਆਵਾਜ਼ ਆਉਂਦੀ ਹੈ ਜੀ ਵੈੜ ਦੀ। ਅੱਗੇ ਆ ਜਾ।
ਅੱਗੇ ਵੀਰੇ ਆਹ ਇਹ ਸੂਆ ਐਵੇਂ ਮੈਂ ਤੈਨੂੰ ਕਹੀ ਮੈਂ ਜਿਹਦੇ ਤੋਂ ਲਈ ਆ ਉਹਨੇ ਤਾਂ ਦੂਜਾ ਹੀ ਕਿਹਾ, ਪਰ ਆਪਾਂ ਨਹੀਂ ਕਹਿੰਦੇ, ਅਗਲਾ ਕਹੂਗਾ ਝੂਠ ਹੀ ਮਾਰੀ ਜਾਂਦਾ ਯਾਰ, ਤੀਜੇ ਮੰਨ ਲਿਆ ਅਗਲਾ।
ਹਾਂ, ਕੋਈ ਮਰਜ਼ੀ ਮੰਨ ਲੇ। ਹੂੰ,
ਠੀਕ ਆ। ਇਹ ਦਿਨ ਲੈਂਦੀ ਆ, ਇਹ ਵੀ ਹਫਤਾ, ਇਹਦੇ ਵੀ ਸ਼ਹਿਤ ਹੀ ਆਉਂਦਾ ਥਣਾਂ 'ਚ ਹਜੇ।
ਕਿੰਨਾ ਕੁ ਦੁੱਧ ਦੇ ਦੂ,
ਦੁੱਧ ਯਾਰ ਵੀਰੇ ਅਗਲਾ ਤਾਂ ਜਿਹਤੋਂ ਲਈ ਆ ਉਹਨਾਂ ਨੇ ਤਾਂ ਤੇਈ ਦੱਸਿਆ, ਸਤਾਰਾਂ ਅਠਾਰਾਂ ਉੱਨੀ ਤੱਕਰ ਤਾਂ ਆਰਾਮ ਨਾਲ ਹੀ ਦੇਊਗੀ।
ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਯਾਰ ਬਾਹਠ ਦੀ।
ਲਓ ਜੀ, ਤੁਸੀਂ ਵੀ ਭੈਣ ਭਰਾ ਬਹੁਤ ਵੀਡੀਓ ਵੇਖਦੇ ਹੋਵੋਗੇ, ਮੈਨੂੰ ਵੀ ਪੰਜ ਛੇ ਸਾਲ ਹੋ ਗਏ ਵੀਡੀਓ ਬਣਾਉਂਦਿਆਂ ਨੂੰ। ਕੋਈ ਵਪਾਰੀ ਨਹੀਂ ਇਹੋ ਜਿਹਾ ਹੋਣਾ ਜਿਹੜਾ ਦੁੱਧ ਘੱਟ ਦੱਸਦਾ ਹੋਵੇ। ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਤੇਈ ਕਿਲੋ ਕਿਹਾ, ਪਰ ਆਪਾਂ ਕਹਿੰਦੇ ਹਾਂ ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ, ਹੋ ਸਕਦਾ ਉੱਨੀ ਪਿਆ ਜੇ, ਹਜੇ ਸਿਹਤ ਮਾਰਦੀ ਆ ਤੇ ਨਹੀਂ ਕੰਮ ਉਲਟ ਹੁੰਦਾ। ਅਗਲੇ ਨੇ ਪੰਦਰਾਂ ਕਿਲੋ ਮੰਨ ਕੇ ਲਈ ਹੁੰਦੀ ਆ, ਵੇਚਣ ਲੱਗਾ ਪੰਦਰਾਂ ਵਾਲੀ ਦਾ ਆਪਦੇ ਜਦੋਂ ਘਰੇ ਵੀਡੀਓ ਬਣਾਉਂਦਾ ਉਦੋਂ ਵੀਹ ਕਿਲੋ ਕਹਿ ਜਾਂਦਾ ਕਿ ਇਹਨੇ ਬਈ ਵੀਹ ਕਿਲੋ ਦਿੱਤਾ, ਘਰੋਂ ਵੈੜ ਲਈ ਆ। ਪਰ ਬਾਈ ਕਹਿੰਦਾ ਆਪਾਂ ਨਹੀਂ ਉਵੇਂ ਝੂਠ ਮਾਰਦੇ, ਇਹਨੇ ਤਾਂ ਸਾਰੀਆਂ ਵਹਿੜਾਂ 'ਚ ਪੰਜ ਚਾਰ ਚਾਰ ਕਿਲੋ ਦੁੱਧ ਘੱਟ ਗਿਆ। ਹੁਣ ਆਹ ਵਹਿੜ ਨੂੰ ਬਾਈ ਤੇਈ ਕਿਲੋ ਦੁੱਧ ਬਾਹਲਾ ਨਹੀਂ, ਕੋਠੇ ਜਿੱਡੀ ਵਹਿੜ ਆ, ਪਰ ਬਾਈ ਕਹਿੰਦਾ ਆਪਣੇ ਵੱਲੋਂ ਭਾਵੇਂ ਕੋਈ ਅਠਾਰਾਂ ਉੱਨੀ ਮੰਨ ਲੇ। ਇਹ ਕਿੰਨੇ ਦੇ ਦੇਣੀ?
ਇਹ ਦੇ ਦਿਆਂਗੇ ਵੀਰੇ ਬਾਹਠ ਦੀ।
ਬਾਹਠ ਦੀ। ਜੈ ਜੈ ਭਾ।
ਹਾਂ ਲੈ
ਲਓ ਜੀ,
ਸ਼ਹਿਤ ਹੀ ਆ ਵੇਖ
ਸਿਹਤ ਮਾਰਦੀ ਆਵੇ ਮਖਿਆਲ ਜਮਾਂ, ਜਿਹੜਾ ਆਪਾਂ ਸਿਆਲਾਂ 'ਚ ਸਿਹਤ ਜਵਾਕਾਂ ਨੂੰ ਖਵਾਉਣੇ ਆ ਨਾ, ਜਮਾਂ ਮਖਿਆਲ ਮਾਰਦੀ ਸਿਹਤ। ਕੱਦ ਫੁੱਲ ਹੀ ਵੱਡਾ, ਦੁੱਧ ਬਾਈ ਤੇਈ ਕਿਲੋ ਪਿਆਉਣ ਦਾ ਹੱਕ ਬਣਦਾ, ਪਰ ਬਾਈ ਕਹਿੰਦਾ ਘੱਟ ਮੰਨੋ, ਸਤਾਰਾਂ ਅਠਾਰਾਂ ਉੱਨੀ ਮੰਨ ਕੇ ਆ ਜਾਓ। ਫੁੱਲ ਵੱਡੀ ਵਹਿੜ ਆ। ਅਗਲੇ ਨੇ ਦੂਜਾ ਸੂਆ ਕਿਹਾ, ਤੁਸੀਂ ਤੀਜਾ ਮੰਨੋ। ਇੱਕ ਸੂਵੇ ਨਾਲ ਨਾ ਤਾਂ ਇਹ ਬੁੱਢੀ ਬਣਨ ਲੱਗੀ ਆ, ਵਧੀਆ ਪੰਜ ਸੱਤ ਸੂਏ ਦੁੱਧ ਪਿਆਊਗੀ। ਤੇ ਜੇ ਆਪਾਂ ਨੂੰ ਪਹਿਲਾਂ ਕਹਿ ਦਿਆਂਗੇ ਨਾ ਹੀ ਇਹਨੇ ਪਹਿਲਣ ਬਣਨਾ। ਇਧਰ ਜੋਟੀਦਾਰ ਵੀ ਆ ਗਏ। ਕਿਵੇਂ ਜੋਟੀਦਾਰੋ? ਅੱਗੜ ਪਿੱਛੜ ਹੋਈਆਂ ਫਿਰਦੀਆਂ ਇਹਦਾ ਸਰਕਾਰਾਂ। ਫੋਨ ਨੰਬਰ ਸਕਰੀਨ ਤੇ। ਫੁੱਲ ਚੰਗੀਆਂ ਜਾਇਜ਼ ਭਾਅ ਦੀਆਂ ਚਾਰ ਵਹਿੜਾਂ ਵੇਖ ਲਈਆਂ, ਇੱਕ ਜਰਸੀ ਖੜੀ ਆ। ਮੈਂ ਤਾਂ ਸਮਾਪਤੀ ਕਰ ਦੇਣੀ ਸੀ, ਪਰ ਇੱਧਰ ਜਰਸੀ ਖੜੀ ਆ। ਦੱਸ ਬਈ।
ਵੀਰੇ, ਦੂਜਾ ਸੂਆ ਸੂੰਦੀ ਹੈ ਰੀਜਨਲ ਇਹ, ਠੀਕ ਆ।
ਹੂੰ,
ਜਿਹਤੋਂ ਲਈ ਆ ਉਹਨਾਂ ਨੇ ਦੱਸਿਆ ਅਠਾਰਾਂ ਕਿਲੋ, ਪੰਦਰਾਂ ਕਿਲੋ ਮੰਨ ਕੇ ਸੌਦਾ ਕਰ ਲਏ, ਛਪੰਜਾ ਦੀ ਦੇਵਾਂਗੇ।
ਲਓ ਬਾਈ,
ਹੋਰ ਕਿਸੇ ਹੁੰਦੀ ਤਾਂ ਬਾਹਠ ਕਹਿਣਾ ਹੈਗਾ।
ਆਹ ਤਾਂ ਗੱਲ ਦਾ ਸਵਾਦ ਹੀ ਲਿਆਤਾ। ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਅਗਲੇ ਨੇ ਕਿਹਾ, ਇਹਦਾ ਵੀ ਤੁਸੀਂ ਪੰਦਰਾਂ ਮੰਨੋ।
ਤੇ ਨਹੀਂ ਤਾਂ ਅਠਾਰਾਂ ਉੱਨੀ ਅਗਲੇ ਨੇ ਕਿਹਾ ਹੁੰਦਾ ਜਿਹਤੋਂ ਲਈ ਆ, ਤੇ ਵਪਾਰੀ ਵੇਚਣ ਵਾਲਾ ਬਾਈ ਤੇਈ ਕਿਲੋ ਕਰ ਦਿੰਦਾ, ਚਾਰ ਕਿਲੋ ਦੁੱਧ ਵਧਾ ਦਿੰਦਾ। ਪਰ ਇਹ ਪਹਿਲਾ ਬੰਦਾ ਜਿਹੜਾ ਚਾਰ ਕਿਲੋ ਦੁੱਧ ਪਿੱਛੇ ਮਾਰਦਾ ਕਿ ਤੁਸੀਂ ਪੰਦਰਾਂ ਮੰਨ ਕੇ ਆਓ ਤੇ ਦੁੱਧ ਅਠਾਰਾਂ ਉੱਨੀ ਪਿਆਊ। ਫੁੱਲ ਜਾਨ ਵਾਲੀ, ਵੱਡੇ ਕੱਦ ਵਾਲੀ, ਪੰਜਾਬ ਵਾਲੀ ਟੌਪ ਦੀ ਜਰਸੀ, ਨਰੋਈ ਨਿੱਗਰ, ਕੋਈ ਲਿੱਸੀ ਮਰੀ ਹੰਬੀ ਜੀ ਨਹੀਂ, ਚਾਰਾਂ ਗੁੱਠਾਂ ਤੋਂ ਜਮਾ ਓਕੇ ਰਿਪੋਰਟ। ਦਿਨ ਕਿੰਨੇ ਪਏ ਆ?
ਦਿਨ ਯਾਰ ਵੀਰੇ ਛੇ ਧੀਏ ਮਾਰਦੀ ਆ, ਹਫਤਾ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਹਫਤਾ ਮੰਨ ਕੇ ਜਿਹੜਾ ਮਰਜ਼ੀ ਲੈ ਜੇ। ਸਹਿਤ ਹੀ ਬਾਈ ਕਹਿੰਦਾ ਇਹ ਮਾਰਦੀ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਅਮਰੀਕਾ ਜਰਸੀ ਅਮਰੀਕਣਾ ਜਿੱਡੀ ਆ, ਅਗਲੇ ਨੇ ਵੀਹ ਬਾਈ ਕਿਲੋ ਦੁੱਧ ਕਹਿ ਕੇ ਪਝੱਤਰ ਮੁੱਲ ਕਰ ਦੇਣਾ ਸੀ। ਬਾਈ ਕਹਿੰਦਾ ਤੁਸੀਂ ਪੰਦਰਾਂ ਮੰਨੋ, ਅਗਲੇ ਨੇ ਅਠਾਰਾਂ ਉੱਨੀ ਕਿਹਾ ਚੋਇਆ ਜਿਹਦੇ ਘਰੋਂ ਲਿਆਂਦੀ ਆ, ਤੁਸੀਂ ਪੰਦਰਾਂ ਮੰਨੋ, ਛਪੰਜਾ ਦੀ ਦੇ ਦੇਣੀ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਸੱਤਰ ਪਝੱਤਰ ਦੀ ਆਵਾਜ਼ ਦੇਣੀ ਸੀ, ਨਾਲੇ ਦੁੱਧ ਵੀਹ ਕਿਲੋ ਕਹਿ ਦੇਣਾ ਸੀ।
ਗੋਲ ਵਹਿੜ ਆ, ਵਹਿੜ ਵੀ ਵੀਰੇ ਗੋਲ ਆ, ਐ ਵੀ ਲਿੱਸੀ ਬੁੱਢੀ ਵੀ ਕੋਈ ਆ ਕੇ ਨਿੰਦੂਗੀ।
ਹਾਂ ਹਾਂ, ਗੋਲ ਮਟੋਲ ਪੂਰੀ ਰਾਜੀ ਜਾਨ ਵਾਲੀ ਜਰਸੀ, ਜਿਹੜੀ ਕਹਿੰਦੇ ਨੇ ਬਹੁਤ ਘੱਟ ਮਿਲਦੀ, ਉਹ ਜਰਸੀ ਆ। ਗੁਲਾਬੀ ਮੋਟਾ ਮੋਟਾ ਥਣ, ਭਾਵੇਂ ਜਵਾਕ ਚੋਈ ਜਾਓ। ਤੇ ਦੁੱਧ ਵੀ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ, ਤੇ ਜਰਸੀ ਮਿਲਦੀ ਘੱਟ ਆ, ਤੇ ਲੋਕੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਮੁੱਲ ਵੱਧ ਕਰਦੇ ਆ ਜਰਸੀ ਦਾ, ਕਿਉਂਕਿ ਮਿਲਦੀ ਘੱਟ ਕਰਕੇ, ਛੇਤੀ ਮਿਲਦੀ ਨੀ ਗੀ, ਨਗ ਥੋੜੇ ਕਰਕੇ। ਪਰ ਦੁੱਧ ਅਠਾਰਾਂ ਉੱਨੀ ਕਿਲੋ ਦਿੱਤਾ ਜਿਹੜੇ ਘਰੋਂ ਲਿਆਂਦੀ ਆ, ਉਹ ਕਹਿੰਦੇ ਪਲੂਣ ਤੁਹਾਨੂੰ ਅਠਾਰਾਂ ਉੱਨੀ ਚ ਹੋਇਆ। ਬਾਈ ਕਹਿੰਦਾ ਤੁਸੀਂ ਪੰਦਰਾਂ ਮੰਨ ਕੇ ਆਓ, ਤੇ ਹੋਰ ਕੋਈ ਹੁੰਦਾ ਬਾਈ ਤੇਈ ਕਿਲੋ ਕਹਿ ਕੇ ਪਝੱਤਰ ਦੀ ਆਵਾਜ਼ ਦੇ ਦੇਣੀ, ਪਰ ਨਹੀਂ, ਜਾਇਜ਼ ਭਾਅ ਜਮਾਂ। ਸਤਿ ਸ਼੍ਰੀ ਅਕਾਲ।